ਬੀਤੇ ਕੱਲ੍ਹ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਬਰੈਂਪਟਨ ਦੀ ਨਵੀਂ ਇਮਾਰਤ ਦੀ ਉਸਾਰੀ ਦਾ ਨੀਂਹ ਪੱਥਰ ਰੱਖਿਆ ਗਿਆ। ਪੰਦਰਾਂ ਮਿਲੀਅਨ ਡਾਲਰ ਦੀ ਕੀਮਤ ਨਾਲ ਗੁਰਦੁਆਰਾ ਸਾਹਿਬ ਦੀ ਵਿਸ਼ਾਲ ਅਤੇ ਸੁੰਦਰ ਨਵੀਂ ਇਮਾਰਤ ਉਸਾਰੀ ਜਾ ਰਹੀ ਹੈ। ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਪੰਥਕ ਗਤੀਵਿਧੀਆਂ ਦਾ ਅਹਿਮ ਕੇਂਦਰ ਹੈ ਅਤੇ ਸਿੱਖ ਸੰਘਰਸ਼ ਨੂੰ ਸਮਰਪਿਤ ਹੈ। ਧਾਰਮਿਕ ਪ੍ਰਚਾਰ ਦੇ ਨਾਲ-ਨਾਲ ਗੁਰਦੁਆਰਾ ਸਾਹਿਬ ਦੀ ਸਟੇਜ ਸਿੱਖਾਂ ਦੇ ਰਾਜਸੀ ਨਿਸ਼ਾਨੇ ਦੇ ਪ੍ਰਚਾਰ ਦੀ ਵੀ ਥਾਂ ਹੈ। ਇਮਾਰਤ ਦੀ ਕਾਰ ਸੇਵਾ ਦੇ ਨੀਂਹ ਪੱਥਰ ਰੱਖਣ ਸਮੇਂ ਓਂਟਾਰੀਓ ਸੂਬੇ ਦੇ transporter minister Prabhmeet Singh Sarkaria, member parliament Ruby Sahota, Brampton ਦੇ deputy mayor Harkirat Singh, committee member Balkaran Singh ਅਤੇ ਪ੍ਰਿਤਪਾਲ ਸਿੰਘ ਚੱਠਾ ਨੇ ਪਹਿਲਾ ਟੱਕ ਲਾਇਆ।
ਸਭ ਤੋਂ ਪਹਿਲਾਂ ਮੈਂ ਇਸ ਨੂੰ ਪ੍ਰਬੰਧਕ ਸੇਵਾਦਾਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਅ, ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਹੈਗਾ ਜੋ ਕਿ ਅੱਜ ਅਨਵੇਲਿੰਗ ਜੋ ਹੋ ਰਹੀ ਆ ਇੱਥੇ। ਬਹੁਤ ਹੀ ਮੈਂ ਸਮਝਦਾ ਹੈਗਾ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਸਾਡਾ ਇੱਕ ਹੋਰ ਸਿੱਖ ਇੰਸਟੀਟਿਊਸ਼ਨ ਜਿਹੜਾ ਹੈਗਾ ਉਹ ਬਣ ਰਿਹਾ ਆਪਣੇ ਕੈਨੇਡਾ ਦੇ ਵਿੱਚ, ਅੰਟਾਰੀਓ ਦੇ ਵਿੱਚ, ਖਾਸ ਕਰਕੇ ਬਰੈਂਪਟਨ ਦੇ ਵਿੱਚ, ਕਿਉਂਕਿ ਸਾਨੂੰ ਬਹੁਤ ਅ, ਜ਼ਰੂਰਤ ਹੈਗੀ ਆ ਵੀ ਆਪਣੇ ਗੁਰੂ ਘਰ ਹੋਰ ਅਸੀਂ ਆਪਣੇ ਸਥਾਨ ਜਿਹੜੇ ਬਣਾ ਰਹੇ ਹੈਗੇ। ਸਾਡੇ ਅੰਟਾਰੀਓ ਗੁਰਦੁਆਰਾ ਕਮੇਟੀ ਵੀ ਇੱਥੇ ਪ੍ਰਵਾਨ ਹੈਗੀ ਆ, ਉਹਨਾਂ ਨੇ ਵੀ ਬਹੁਤ ਵਧੀਆ ਉਪਰਾਲੇ ਕੀਤੇ ਹੈਗੇ ਆ। ਅਸੀਂ as elected representatives provincial government ਵੱਲੋਂ, ਜੋ ਸਾਡੀ ਸਾਰੀ ਤਕਰੀਬਨ ਟੀਮ ਇੱਥੇ ਆਈ ਹੈਗੀ ਆ, ਅਸੀਂ ਹਮੇਸ਼ਾ ਤੁਹਾਡੇ ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਜੁੜ ਕੇ ਕਮਿਊਨਿਟੀ ਦਾ ਜੋ ਵੀ ਕੰਮ, ਜੋ ਵੀ ਹੁਕਮ, ਜੋ ਵੀ ਸੇਵਾ ਲਾਈ ਜਾਂਦੀ ਹੈ, ਅਸੀਂ ਹਮੇਸ਼ਾ ਪ੍ਰਵਾਨ ਕਰਦੇ ਹਾਂ। ਅਤੇ ਨਾਲ ਦੀ ਨਾਲ ਜਿੱਥੇ ਇਹੋ ਜਿਹੇ ਉਪਰਾਲੇ ਹੁੰਦੇ, ਅਸੀਂ ਚਾਹੇ ਉਹ ਗਵਰਨਮੈਂਟ ਦੇ ਰਾਹੀਂ ਹੋਵੇ, ਅ, ਚਾਹੇ ਸਾਡੇ ਪਰਸਨਲ ਲੈਵਲ ਤੇ ਹੋਵੇ, ਅਸੀਂ ਹਮੇਸ਼ਾ ਵੱਧ ਚੜ੍ਹ ਕੇ ਆਪਣੀ ਸਪੋਰਟ ਕਰਾਂਗੇ, ਕਿ ਉਹ ਸਾਨੂੰ ਪੋਲੀਟੀਕਲ ਲੈਵਲ ਤੇ ਵੀ ਅਤੇ ਸਾਨੂੰ ਪਰਸਨਲ ਲੈਵਲ ਤੇ ਵੀ ਇਹ ਜਿਹੜੀਆਂ ਅ, ਕੰਮ ਜਿਹੜੇ ਹੈਗੇ ਆ, ਇਹ ਸੇਵਾਵਾਂ ਜਿਹੜੀਆਂ ਹੈਗੀਆਂ, ਅਸੀਂ ਕਮਿਊਨਿਟੀ ਤੋਂ ਬਗੈਰ ਕੁਛ ਨਹੀਂ ਗੇ। ਤੁਹਾਡੇ ਸਾਰਿਆਂ ਕਰਕੇ ਅਸੀਂ ਇੱਥੇ ਪਹੁੰਚੇ ਹੈਗੇ ਆ। ਸੋ ਜੋ ਜਦੋਂ ਇਹੋ ਜਿਹੇ ਵਧੀਆ ਕੰਮ ਜਾਂ ਜਦੋਂ ਵਧੀਆ ਇੰਸਟੀਟਿਊਸ਼ਨ ਸਾਡੇ ਬਣਦੇ ਹੈਗੇ ਕੈਨੇਡਾ ਦੇ ਵਿੱਚ, ਖਾਸ ਕਰਕੇ ਅੰਟਾਰੀਓ ਦੇ ਵਿੱਚ ਤੇ ਸਾਡੀ ਸਿਟੀ ਦੇ ਵਿੱਚ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ। ਤੇ ਸੋ ਅਸੀਂ ਆਪਣੇ ਜਿੰਨੇ ਵੀ ਪ੍ਰਬੰਧਕ ਸੇਵਾਦਾਰ ਹੈਗੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵਧਾਈਆਂ ਦਿੰਦੇ ਆ। ਅਤੇ ਨਾਲ ਦੀ ਨਾਲ ਜਿੱਥੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੱਲੋਂ, ਸਾਡੇ ਪ੍ਰੀਮੀਅਰ ਵੱਲੋਂ, ਸਾਡੀ ਗਵਰਨਮੈਂਟ ਵੱਲੋਂ ਸਪੋਰਟ ਦੀ ਲੋੜ ਹੋਵੇ, ਜਿਵੇਂ ਕਿ ਗ੍ਰਾਮ ਨੇ ਵੀ ਕਿਹਾ ਆਲਰੇਡੀ ਕਾਫੀ ਗ੍ਰਾਂਟਸ ਜਿਹੜੇ ਹੈਗੇ ਆ, ਪਰ ਹੋਰ ਵੀ ਜਿੱਥੇ ਅਸੀਂ ਸੇਵਾ ਕਰ ਸਕਦੇ ਹਾਂ, ਆਪਣਾ ਟਾਈਮ ਲਾ ਕੇ ਕਮਿਊਨਿਟੀ ਦੀ ਹੈਲਪ ਕਰਦੇ ਹਾਂ, ਕਰ ਸਕਦੇ ਹਾਂ, ਅਸੀਂ ਉਹਦੇ ਉਹ ਉਹਦੇ ਵਿੱਚ ਅਸੀਂ ਹਮੇਸ਼ਾ ਸ਼ਾਮਲ ਹੋਵਾਂਗੇ। ਸੋ ਸਮੂਹ ਸੇਵਾਦਾਰਾਂ ਨੂੰ ਫੇਰ ਇੱਕ ਵਾਰੀ ਅਤੇ ਕਮਿਊਨਿਟੀ ਨੂੰ ਮੈਂ ਉਪਰਾਲਾ ਕਰਦਾ ਵੀ ਵੱਧ ਚੜ੍ਹ ਕੇ ਆਪਾਂ ਇਸ ਗੁਰੂ ਘਰ ਦੀ, ਇਸ ਸੇਵਾਦਾਰਾਂ ਦੀ ਸਪੋਰਟ ਕਰੀਏ ਅਤੇ ਹੋਰ ਇੱਕ ਵਧੀਆ ਆਪਣਾ ਇੰਸਟੀਟਿਊਸ਼ਨ ਗੁਰੂ ਘਰ ਆਪਾਂ ਇੱਥੇ ਬਰੈਂਪਟਨ ਦੇ ਵਿੱਚ ਖੋਲ੍ਹ ਸਕੀਏ, ਜੋ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈਗੀ ਆ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਫਾਇਦਾ ਹੋਵੇ। ਸੋ।
ਜਿਹੜੀ ਇਹ ਬਿਲਡਿੰਗ ਬਣਨ ਜਾ ਰਹੀ ਆ, ਇਹਦੇ ਤੇ ਤਕਰੀਬਨ ਪੰਦਰਾਂ ਤੋਂ ਸਤਾਰਾਂ ਮਿਲੀਅਨ ਡਾਲਰ ਦਾ ਆਪਣਾ ਖਰਚਾ ਆਉਣਾ।
ਉਹਦੇ ਵਾਸਤੇ ਆਪਾਂ ਇੱਕ ਸੰਗਤ ਦੇ ਨਾਲ ਪਲਾਨ ਸ਼ੇਅਰ ਕੀਤਾ ਬਈ ਆਪਾਂ ਡੋਨੇਸ਼ਨ ਦੇ ਨਾਲ ਨਾਲ ਉਹ ਪੈਸੇ ਕਿਸ ਤਰ੍ਹਾਂ ਇਕੱਠੇ ਕਰਨੇ ਨੇ। ਤੇ ਉਹਦੇ ਵਾਸਤੇ ਮੇਰੀ ਬੇਨਤੀ ਆ ਵੀ ਆਪਾਂ ਅੱਜ ਤੋਂ ਸ਼ੁਰੂ ਕਰੀਏ ਤੇ ਉਹ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਇੱਕ ਹਜ਼ਾਰ ਫੈਮਿਲੀ ਆਪਾਂ ਲੱਭੀਏ ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਡਾਲਰ ਜਾਂ ਇਸ ਤੋਂ ਵੱਧ ਆਪਾਂ ਨੂੰ ਗੁਰਦੁਆਰਾ ਸਾਹਿਬ ਨੂੰ ਇੰਟਰਸਟ ਫ੍ਰੀ ਲੋਨ ਚਾਰ ਸਾਲ ਵਾਸਤੇ ਦੇ ਸਕੇ। ਸੋਚਦੇ ਹਾਂ ਦੋ ਸਾਲ ਦੇ ਵਿੱਚ ਬਿਲਡਿੰਗ ਬਣ ਜੂਗੀ ਤੇ ਫਿਰ ਹੌਲੀ ਹੌਲੀ ਟਰਨ ਬਾਈ ਟਰਨ ਜਿਵੇਂ ਜਿਵੇਂ ਪੈਸੇ ਆਏ ਹੋਏ ਹੋਣਗੇ ਆਪਾਂ ਵਾਪਸ ਕਰਨੇ ਸ਼ੁਰੂ ਕਰਾਂਗੇ। ਤੇ ਜੇ ਕਿਸੇ ਵੀਰ ਭੈਣ ਭਰਾ ਨੇ ਡੋਨੇਟ ਕਰਨਾ ਆਪਣੇ ਬਿਜ਼ਨਸ ਦੇ ਵਿੱਚੋਂ, ਤਾਂ ਤੁਹਾਨੂੰ ਚੈਰੀਟੇਬਲ ਟੈਕਸ ਰਸੀਦ ਗੁਰਦੁਆਰਾ ਸਾਹਿਬ ਤੋਂ ਮਿਲੂਗੀ। ਤੁਸੀਂ ਉਹ ਆਪਣੇ ਅਕਾਊਂਟੈਂਟ ਨਾਲ ਗੱਲ ਕਰਕੇ ਉਹ ਟੈਕਸ ਦੇ ਵਿੱਚ ਕਿਸ ਤਰ੍ਹਾਂ ਬੈਨੀਫਿਟ ਲੈ ਸਕਦੇ ਆ। ਤੇ ਬਹੁਤ ਫੈਸਿਲਿਟੀਆਂ ਹੁੰਦੀਆਂ ਨੇ ਗਵਰਨਮੈਂਟ ਨੂੰ ਟੈਕਸ ਦੇਣ ਦੇ ਨਾਲ ਨਾਲ ਜੇ ਤੁਸੀਂ ਕਿਸੇ ਚੈਰੀਟੇਬਲ ਆਰਗੇਨਾਈਜੇਸ਼ਨ ਨੂੰ ਡੋਨੇਟ ਕਰਦੇ ਆ, ਤੁਸੀਂ ਲੈ ਸਕਦੇ ਆ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਧੁੱਪ ਵੀ ਆ ਤੇ ਸੰਗਤ ਬਹੁਤ ਉਤਾਵਲੀ ਆ, ਬਹੁਤ ਉਤਸ਼ਾਹ ਆ। ਮੈਂ ਇੱਕ ਗੱਲ ਕਲੀਅਰ ਕਰ ਦਿੰਦਾ ਵੀ ਜਿਹੜੇ ਬਹੁਤ ਵੀਰਾਂ ਦੇ ਕੰਸਰਨ ਜਾਂ ਫੋਨ ਵੀ ਆ ਰਹੇ ਨੇ ਜਾਂ ਉਹ ਹੁਣ ਵੀ ਪੁੱਛਦੇ ਸੀ ਵੀ ਜਿਹੜਾ ਗੁਰਦੁਆਰਾ ਸਾਹਿਬ ਇਸੇ ਬਿਲਡਿੰਗ ਦੇ ਉੱਥੇ ਬਣਨਾ, ਬਿਲਕੁਲ ਜਿਹੜੀ ਆਪਣੀ ਆ ਚਾਰ ਦੀਵਾਰੀ ਕਰੀ ਆ, ਇਹ ਆਪਾਂ ਸੇਫਟੀ ਵਾਸਤੇ ਕਰੀ ਸੀ, ਇਹਦਾ ਹੋਰ ਕੋਈ ਮਤਲਬ ਨਹੀਂ ਸੀ, ਕਿਉਂਕਿ ਇਹਦੇ ਵਿੱਚ ਅਨਫਿਨਿਸ਼ ਬਿਲਡਿੰਗ ਸੀ, ਨੀਹਾਂ ਪੱਟੀਆਂ ਹੋਈਆਂ ਸੀ, ਉਹ ਸਾਰੀਆਂ ਰਿਮੂਵ ਕਰਕੇ ਇਹ ਥਾਂ ਆਪਾਂ ਇਸ ਕਰਕੇ ਚੁਣੀ ਆ ਕਿਉਂਕਿ ਆਪਣੀਆਂ ਸਰਵਿਸਿਜ਼ ਪਈਆਂ ਹੋਈਆਂ ਨੇ ਸਿਟੀ ਵੱਲੋਂ, ਜਿਹੜੀਆਂ ਸੀਵਰ ਸਿਸਟਮ ਬਣਿਆ ਹੋਇਆ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਸਰਵਿਸਿਜ਼ ਪਾਈਆਂ ਹੋਈਆਂ ਨੇ ਉਹ ਪਈਆਂ ਹੋਈਆਂ ਨੇ ਅਕੋਰਡਿੰਗ ਟੂ ਐਸ ਬਿਲਡਿੰਗ ਤੇ ਉਸ ਬਿਲਡਿੰਗ। ਇੱਥੇ ਬਿਲਡਿੰਗ ਬਣਾਉਣ ਤੋਂ ਬਾਅਦ ਤੁਸੀਂ ਪਿਕਚਰ ਦੇ ਵਿੱਚ ਵੀ ਦੇਖੋਗੇ ਦੋਨੇ ਬਿਲਡਿੰਗਾਂ ਇੱਕ ਦੂਸਰੇ ਦੇ ਨਾਲ ਅਟੈਚਡ ਨਹੀਂ ਹੋਣੀਆਂ, ਪਰ ਕਨਸੈਪਟ ਇਸ ਤਰ੍ਹਾਂ ਹੋਏਗਾ ਵੀ ਉਹ ਬਿਲਡਿੰਗ ਅਲੱਗ ਹੁੰਦਿਆਂ ਹੋਇਆਂ ਵੀ ਇਸ ਬਿਲਡਿੰਗ ਦਾ ਪਾਰਟ ਹੀ ਲੱਗੇਗੀ, ਉਹਦੇ ਉੱਪਰ ਗੁੰਬਦ ਲੱਗਣਗੇ। ਇਹ ਜਿਹੜਾ ਸਾਰਾ ਯੋਗਦਾਨ ਆ ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣਾ। ਆਪਾਂ ਰਲ ਮਿਲ ਕੇ ਇਹ ਬਿਲਡਿੰਗ ਕੰਪਲੀਟ ਕਰੀਏ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚੋਂ ਜਿਹੜੀਆਂ ਨੀਹਾਂ ਨੇ, ਜਿਹੜਾ ਡੈਮੇਜ ਮਟੀਰੀਅਲ ਆ, ਉਹ ਪਹਿਲਾਂ ਕੱਢਾਂਗੇ ਤੇ ਪਰ I hope ਆਪਾਂ ਜਲਦੀ ਤੋਂ ਜਲਦੀ ਕੰਸਟਰਕਸ਼ਨ ਵੀ ਸਟਾਰਟ ਕਰਾਂਗੇ। ਤੇ ਜਿਸ ਤਰ੍ਹਾਂ ਬਲਕਰਨ ਸਿੰਘ ਹੋਰਾਂ ਨੇ ਕਿਹਾ, ਜਿੰਨੇ ਵੀ ਸਿਟੀ ਦੇ ਨੁਮਾਇੰਦੇ ਨੇ, ਇਨਕਲੂਡ ਸਾਡੇ ਮੇਅਰ ਪੈਟਰਿਕ ਬਰਾਊਨ, ਬਹੁਤ ਵੱਡਾ ਯੋਗਦਾਨ ਆ ਇਹਨਾਂ ਦਾ। ਤੇ ਪਰ ਇਹਨਾਂ ਵੱਲੋਂ ਡਿਲੇ ਨਹੀਂ ਹੁੰਦੀ ਹੁੰਦੀ। ਜਿਵੇਂ ਆਹ ਬਿਲਡਿੰਗ ਦੇ ਵਿੱਚ ਵੀ ਮੈਂ ਐਗਜ਼ਾਮਪਲ ਦੇ ਦਿਆਂ, ਇਹ ਸਾਡੇ ਵੱਲੋਂ ਡਿਲੇ ਹੁੰਦੀ ਆ ਜਦੋਂ ਆਪਾਂ ਨਾ ਇੱਕ ਗੱਲ ਜ਼ਰੂਰ ਨੋਟ ਕਰਨ ਵਾਲੀ ਆ, ਜਦੋਂ ਨਕਸ਼ਾ ਪਾਸ ਹੋਣ ਤੋਂ ਬਾਅਦ ਕੋਈ ਚੇਂਜਸ ਕਰਦੇ ਆ ਤੇ ਫਿਰ ਉਹ ਫੁੱਲ ਸਟਾਪ ਲੱਗ ਜਾਂਦਾ। ਉਹ ਇਹਨਾਂ ਦੀ ਵੀ ਰਿਕੁਐਸਟ ਆ। ਤੋ ਇਸ ਵਾਰ ਅਸੀਂ ਵੀ ਵਾਅਦਾ ਕਰਦੇ ਆ ਬਈ ਕੋਈ ਅਸੀਂ ਮੇਜਰ ਚੇਂਜ ਨਹੀਂ ਕਰਾਂਗੇ। ਚੱਲਦੇ ਪ੍ਰੋਜੈਕਟ ਦੇ ਵਿੱਚ ਜੋ ਅੱਜ ਨਕਸ਼ੇ ਦੇ ਵਿੱਚ ਬਣ ਕੇ ਪਾਸ ਹੋ ਕੇ ਸਿਟੀ ਕੋਲੇ ਪਹੁੰਚ ਗਿਆ, ਉਹੀ ਰੱਖਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਕਾਰਜ ਨੂੰ ਚਾੜਨ ਨੇਪਰੇ ਚਾੜਨ ਵਾਸਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਸੰਗਤ ਦੇ ਸਹਿਯੋਗ ਤੋਂ ਬਿਨਾਂ ਇਹ ਸੰਸਥਾਵਾਂ ਕਦੇ ਵੀ ਨੇਪਰੇ ਨਹੀਂ ਚੜ੍ਹਦੀਆਂ ਹੁੰਦੀਆਂ। ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰੂ ਸਾਹਿਬ ਮਿਹਰ ਕਰਨ ਸਾਡੇ ਤੇ, ਤੇ ਆਪਾਂ ਇਹ ਬਿਲਡਿੰਗ ਜਲਦੀ ਤੋਂ ਜਲਦੀ ਕੰਪਲੀਟ ਕਰਕੇ ਇੱਕ ਆਲੀਸ਼ਾਨ ਗੁਰਦੁਆਰਾ ਸਾਹਿਬ, ਜਿਹੜਾ ਪੰਥ ਦੀ ਆਜ਼ਾਦੀ ਦੀ ਪੰਥਕ ਸੋਚ ਰੱਖਣ ਵਾਲਾ ਹੋਵੇ, ਉਹ ਸੰਸਥਾ ਬਣ ਸਕੇ।
ਮੈਂ ਗੁਰੂ ਨਾਨਕ ਮਿਸ਼ਨ ਸੈਂਟਰ ਦਾ ਵੀ thank you ਕਰਦਾ ਹਾਂ, ਧੰਨਵਾਦ, ਅਮ, ਆਪਾਂ ਮੁਬਾਰਕਾਂ ਦਿੰਦੇ ਆ ਅ, ਕਿ ਜਿਹੜਾ ਇਹ ਪ੍ਰੋਜੈਕਟ ਆ ਇੱਥੇ ਤੱਕ ਪਹੁੰਚ ਗਿਆ। ਸਾਡੇ ਜਿਹੜੇ ਡਰਾਇੰਗਸ ਆ ਉਹ ਵੀ ਫਾਈਨਲਾਈਜ਼ ਹੋ ਗਏ ਆ। ਸੋ ਆਪਾਂ ਆਬਵੀਅਸਲੀ ਤੁਸੀਂ ਸਾਨੂੰ ਭੇਜਿਆ, ਅ, ਤੁਸੀਂ ਸਾਨੂੰ ਸਪੋਰਟ ਕਰਦੇ ਆ। ਐਤਕੀ ਸਾਡੇ ਗੁਰਪ੍ਰਤਾਪ ਸਿੰਘ ਤੂਰ, ਨਵਜੀਤ ਕੌਰ ਬਰਾੜ ਵੀ ਇਲੈਕਟਡ ਹੋਏ ਆ ਤੇ ਆਫ ਕੋਰਸ ਸਾਡਾ ਇਹ ਵਾਅਦਾ ਹੈਗਾ ਆ ਤੇ ਆਪਾਂ ਅਮ, ਇਸ ਪੂਰੀ ਸਪੋਰਟ ਕਰੋਗੇ, ਸਾਥ ਦੋਗੇ। ਆਪਾਂ ਵੀ ਬਹੁਤ ਲੰਬੇ ਸਮੇਂ ਤੋਂ ਇਸ ਕਮਿਊਨਿਟੀ ਦੇ ਵਿੱਚ ਜੇ ਦੇਖੀਏ, ਖਾਸ ਕਰਕੇ ਇਹ ਇਸ ਕਮਿਊਨਿਟੀ ਦੀ ਵੀ ਮੰਗ ਸੀਗੀ ਕਿ ਜਿਹੜਾ ਗੁਰਦੁਆਰਾ ਆ ਇਹ ਫਾਈਨਲਾਈਜ਼ ਹੋਵੇ, ਇਹ ਬਣੇ। ਸੋ ਜਿਹੜੇ ਕਮੇਟੀ ਆ, ਮੁੱਖ ਸੇਵਾਦਾਰ ਆ, ਆਪਾਂ ਉਹਨਾਂ ਦਾ ਵੀ thank you ਕਰਨਾ ਚਾਹੁੰਦੇ ਆ। ਜਦੋਂ ਸਾਡੇ ਕਮਿਊਨਿਟੀ ਵਿੱਚ ਕੋਈ ਨਾ ਕੋਈ ਮਸਲਾ ਆਉਂਦਾ, ਭਾਵੇਂ ਸਾਡੇ ਕਿਸਾਨ ਅੰਦੋਲਨ ਵੇਲੇ, ਅ, ਭਾਵੇਂ ਹੋਰ ਵੀ ਪੰਥਕ ਇਸ਼ੂਜ਼ ਹੋਣ, ਅ, ਗੁਰੂ ਨਾਨਕ ਮਿਸ਼ਨ ਸੈਂਟਰ ਹਮੇਸ਼ਾ ਸਪੋਰਟ ਕਰਦੇ ਆ, ਅੱਗੇ ਹੁੰਦੇ ਆ, ਲੀਡਰਸ਼ਿਪ ਰੋਲ ਲੈਂਦੇ ਆ। ਮੋਟਰਸਾਈਕਲ ਦਾ ਇਸ਼ੂ ਵੀ ਹੋਵੇ, ਅ, ਹਮੇਸ਼ਾ ਸਾਥ ਦਿੰਦੇ ਆ, ਕਮਿਊਨਿਟੀ ਦਾ ਅ, ਪੂਰੀ ਸਪੋਰਟ ਕਰਦੇ ਆ। ਸੋ ਆਪਾਂ ਹੁਣ ਇਸ ਪ੍ਰੋਜੈਕਟ ਫਤਿਹ ਕਰਨਾ ਆ, ਆਪਾਂ ਪੂਰੀ ਸਪੋਰਟ ਕਰਾਂਗੇ ਸਿਟੀ ਵੱਲੋਂ, ਅਮ, ਆਪਾਂ ਪੂਰਾ ਸਾਥ ਦਵਾਂਗੇ on behalf of myself, Mayor Brown ਤੇ ਪੂਰੀ ਕਾਉਂਸਲ ਵੱਲੋਂ। ਅ, ਇੱਕ ਵਾਰੀ ਹੋਰ ਕਮਿਊਨਿਟੀ ਨੂੰ ਅ, ਮੁਬਾਰਕਾਂ ਹੋਣ ਅ, ਤੇ ਆਪਾਂ ਅ, ਇਹ ਜਿਹੜੇ ਅਮ, ਅ, ਗੁਰੂ ਘਰ ਆ, ਆਪਾਂ ਸਪੋਰਟ ਕਰੀਏ ਫੰਡਿੰਗ ਦੇ ਨਾਲ ਤੇ ਹੋਰ ਵੀ ਵਾਲੰਟੀਅਰ ਸਰਵਿਸਿਜ਼ ਦੇ ਨਾਲ।